ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਛੋਟੇ ਜਿਹੇ ਭਾਅ ਦੀਆਂ ਦੋ ਵਹਿੜਾਂ ਵਿਖਾਉਣੀਆਂ ਆ। ਪਹਿਲੀਆਂ ਦੋਵੇਂ ਵਹਿੜਾਂ ਸੇਲ ਹੈ, ਵਿਕਾਊ ਹੈ। ਇੱਕ ਜਰਸੀ ਨਸਲ ਦੀ ਵੱਡੀ ਵਹਿੜ ਹੈ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦਾ,
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਪੌਦੇ ਕਿੱਧਰ ਉੱਡ ਗਏ? ਪੰਦਰਾਂ ਵੀਹ ਦਿਨ ਹੋ ਗਏ, ਦਿਸਿਆ ਹੀ ਨਹੀਂ।
ਇਹ ਆ ਬਾਈ ਹਜ਼ੂਰ ਸਾਹਿਬ ਗਿਆ ਸੀਗਾ ਬਾਬੇ ਦੇ ਉੱਥੇ ਲੱਗ ਗਏ ਗਿਆਰਾਂ ਬਾਰਾਂ ਦਿਨ, ਪਰਸੋਂ ਹੀ ਆਏ ਸੀਗੇ।
ਠੀਕ ਹੈ, ਬਾਬੇ ਦੇ। ਠੀਕ ਹੈ। ਹੂੰ।
ਕੱਲ੍ਹ ਬਸ ਥੋੜ੍ਹਾ ਜਿਹਾ ਗੇੜਾ ਕੱਢ ਕੇ ਗਾਈਆਂ ਦੇਣੀਆਂ ਦੋ, ਗਾਈਆਂ ਚਾਰ ਸੀਗੀਆਂ, ਦੋ ਬੰਦਾ ਇੱਕ ਵਿਚਾਰਾ ਲੈ ਗਿਆ, ਦੋ ਹੀ ਰਹਿ ਗਈਆਂ।
ਠੀਕ ਹੈ। ਹੂੰ। ਠੀਕ ਹੈ, ਹੁਣ ਦੋ ਰਹਿ ਗਈਆਂ।
ਹਾਂ ਬਾਈ, ਬਹੁਤ ਵਧੀਆ ਹੋਏ ਬਾਈ, ਗਿਆਰਾਂ ਬਾਰਾਂ ਦਿਨ ਲੱਗ ਗਏ।
ਬਾਬੇ ਦੇ ਦਰਸ਼ਨ ਮੇਲਾ ਕਰਿਆ ਆਂਦਾ। ਠੀਕ ਹੈ।
ਹਾਂ ਯਾਰ, ਇੱਥੇ ਤਾਂ ਕੰਮ ਤਾਂ ਚੱਲੀ ਜਾਣੇ ਆ।
ਹਾਂ, ਫਿਰ ਤਾਂ ਊਂ ਵੀ ਰੰਗ ਕੱਢਿਆ ਅੱਗੇ ਨਾ ਪੂਰਾ।
ਹਾਂ, ਫਰਕ ਪੈ ਜਾਂਦਾ ਬਾਈ ਖਾਣ ਪੀਣ ਦਾ।
ਹਾਂ, ਕਿੱਥੇ ਨਾਲ ਵਿਹਲਾ, ਨਾਲ ਬਾਬੇ ਦੇ ਨਾਲ, ਬਾਬੇ ਨੇ ਕੀਤੀ ਕਿਰਪਾ ਫਿਰ।
ਹਾਂ ਵਿਹਲੇ ਹਾਂ, ਬਾਬੇ ਦੀ ਕਿਰਪਾ ਹੋ ਗਈ ਯਾਰੀ।
ਚਲੋ ਮਹਾਰਾਜ ਕਿਰਪਾ ਹੀ ਰੱਖੇ ਸਾਰਿਆਂ ਤੇ।
ਹੂੰ
ਜਰਸੀ ਤੋਂ ਸ਼ੁਰੂ ਕਰ ਲਾ।
ਜਰਸੀ ਬਈ ਆਪਾਂ ਲੋਕਲ ਲਈ ਆ, ਕੋਈ ਮੰਨ ਲਾ ਵੀ ਛੋਟੀ ਜਿਹੀ ਨਹੀਂ ਕਿ ਪੂਰੀ ਵੱਡੀ ਕੱਦ ਵਾਲੀ ਆ ਨਾ, ਬਾਈ ਨਾਲ ਹੀ ਆਪਾਂ ਨਾਲ ਦੇ ਪਿੰਡ ਲਈ ਆ।
ਠੀਕ ਹੈ। ਹੂੰ।
ਆਪਾਂ ਨੂੰ ਦੁੱਧ ਹੈ ਸਤਾਰਾਂ ਸੋਲਾਂ ਸਤਾਰਾਂ ਕਿੱਲੋ, ਤੇ ਦਿਨ ਪਏ ਹਜੇ ਤਰੀਕ ਮੁਤਾਬਕ ਸਹੀ ਇਹਦੇ ਗਿਆਰਾਂ, ਸਹੀ ਜਮਾਂ ਨੈਟ ਅੱਜ ਗਿਆਰਾਂ ਦਿਨ ਪਏ ਆ ਇਹਦੇ।
ਠੀਕ ਹੈ, ਸਹੀ ਆ। ਕਹਿੰਦੇ ਮਹਿਸੂਸ ਹੁੰਦੀ ਆ?
ਇਹ ਦੂਜਾ ਸੂਆ ਸੂੰਦੀ ਆ, ਸੀਲ ਸਾਊ ਫੁੱਲ ਆ, ਤੇ ਸੋਲਾਂ ਸਤਾਰਾਂ ਕਿਲੋ ਦੁੱਧ ਦੀ ਆਪਾਂ ਗਾਰੰਟੀ ਦੇ ਦਾਂਗੇ।
ਸੀਲ ਸਾਊ ਕੱਢੀਏ ਬਾਹਰ ਨੂੰ। ਅੱਛਾ,
ਹਾਂ, ਕਿਉਂਕਿ ਗਾਂਆਂ ਵੀ ਉਹ ਜਿਹਨੇ ਆਪਣੇ ਯਕੀਨ ਵਾਲੇ ਬੰਦੇ ਤੋਂ ਲਈਆਂ ਵੀ ਆ ਸਾਰੀਆਂ, ਆਪਣੇ ਲੋਕ ਘਰਾਂ 'ਚ ਲਈਆਂ ਵੀ ਆ।
ਠੀਕ ਹੈ। ਦੋਸਤੋ, ਦੂਜੇ ਸੂਏ ਬਾਈ ਕਹਿੰਦਾ ਸੂੰਦੀ ਆ, ਲੋਕਲ ਹੀ ਲਈ ਆ, ਘਰੋਂ ਬੈਠ ਲਈ ਆ। ਸੋਲਾਂ ਸਤਾਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ। ਸੋਲਾਂ ਸਤਾਰਾਂ ਕਿਲੋ ਦੁੱਧ ਦੀ ਤਾਂ ਬਾਈ ਕਹਿੰਦਾ ਗਾਰੰਟੀ ਦੇ ਦੂੰਗਾ, ਕਿਉਂਕਿ ਕੋਈ ਮੰਡੀ ਤੋਂ ਨਹੀਂ ਆਈ, ਕੋਈ ਵਪਾਰੀ ਕੋਲੋਂ ਨਹੀਂ ਲਈ।
ਬਾਈ ਯਾਰ ਕੋਈ ਮੰਡੀ ਵਾਲੀ ਗਾਂ ਹੋਵੇ, ਵਪਾਰੀ ਤੋਂ ਆਈ ਹੋਵੇ, ਆਪਾਂ ਗਾਂ ਫ੍ਰੀ ਦੇਵਾਂਗੇ।
ਠੀਕ ਹੈ।
ਆਪਾਂ ਬੰਦੇ ਘਰ ਦਾ ਐਡਰੈਸ ਤੱਕ ਦੇਵਾਂਗੇ ਜਿੱਥੋਂ ਗਾਂ।
ਦੋਸਤੋ, ਬਾਈ ਕਹਿੰਦਾ ਕੋਈ ਸਾਬਤ ਕਰ ਦੇ ਕਿ ਗਾਂ ਮੰਡੀ ਤੋਂ ਆਈ ਹੈ ਜਾਂ ਕਿਸੇ ਵਪਾਰੀ ਕੋਲੋਂ ਆਈ ਹੈ, ਤੇ ਗਾਂ ਫ੍ਰੀ ਦੇ ਦੂੰਗਾ। ਜੀਹਤੋਂ ਲਈ ਆ ਘਰੇਲੂ ਬੰਦੇ ਤੋਂ, ਉਹਦਾ ਐਡਰੈਸ ਦੇ ਦੂੰਗਾ। ਬਾਈ ਕਹਿੰਦਾ ਅਗਲਾ ਆਪਦਾ ਪਤਾ ਕਰ ਲੇ। ਸੋਲਾਂ ਸਤਾਰਾਂ ਕਿਲੋ ਦੁੱਧ ਦੀ ਗਾਰੰਟੀ ਆ।
ਯਾਰ ਬਾਈ ਨਫਾ ਲੈਣਾ ਆਪਦਾ, ਗਾਰੰਟੀ ਤਸੱਲੀ ਬੰਦੇ ਨੇ ਜੇ ਕਹਿੰਦੇ ਤਸੱਲੀ ਕਰਨੀ ਆਪਾਂ ਤਸੱਲੀ ਕਰਾ ਦਾਂਗੇ।
ਹਾਂ, ਠੀਕ ਹੈ।
ਨਫਾ ਤਾਂ ਆਪਾਂ ਲੈਣਾ ਜਿਹੜਾ ਲੈਣਾ ਉਹ ਤਾਂ ਆਪਣੇ ਹੈਗੀ ਹੈ ਨਾ।
ਹਾਂ, ਉਹ ਤਾਂ ਚਲੋ ਪੈਸੇ ਲਾਏ ਆ।
ਹਾਂ, ਜੇ ਕੋਈ ਬੰਦੇ ਨੇ ਗਾਰੰਟੀ ਵਾਲੀ ਗੱਲ ਕਰਨੀ ਆਪਾਂ ਤਸੱਲੀ ਬੰਦੇ ਫੁੱਲ ਕਰਾਵਾਂਗੇ।
ਠੀਕ ਹੈ।
ਹਾਂ, ਜੇ ਕੋਈ ਮੰਡੀ ਵਾਲੀ ਗਾਂ ਕੋਈ ਸ਼ੌਕ ਯਕੀਨ ਕਰ ਜਾਂ ਉਹ ਕਰ ਦੇਵੇ ਤੇ ਕੋਈ ਵੀ, ਦੋਨੇ ਗਾਈਆਂ ਫਰੀ ਆਫਰ ਹੀ ਆ ਇਹ।
ਹੂੰ। ਅੱਛਾ, ਦੋਵੇਂ ਗਾਵਾਂ। ਠੀਕ ਹੈ।
ਕੋਈ ਪਤਾ ਕਹਿ ਦੇਵੇ ਸਹੀ ਮੰਡੀ ਚੋਂ ਆਈਆਂ ਲੈ ਜਾਵੇ।
ਜਾਇਜ਼ ਜਿਹਾ ਮੁੱਲ।
ਜੈ ਮੁੱਲ ਬਈ ਤਿਆਰ ਹੋਈ ਤਾਂ ਭਾਵੇਂ ਪਚਵੰਜਾ ਸੱਠ ਹਜ਼ਾਰ ਦੀ ਵੇਚ ਲਈਏ, ਆਪਾਂ ਸੰਤਾਲੀ ਹਜ਼ਾਰ ਦੀ ਵੈੜ ਦੇ ਦਿੰਦੇ।
ਹੂੰ। ਦੋਸਤੋ, ਜਿਹੜੇ ਹਿਸਾਬ ਨਾਲ ਬਾਈ ਦੁੱਧ ਦੀ ਗਾਰੰਟੀ ਦਿੰਦਾ ਤੇ ਨਾਲ ਇੱਕ ਹੋਰ ਗਾਰੰਟੀ ਦਿੰਦਾ ਕਿ ਦੋਵੇਂ ਵਹਿੜਾਂ ਜੇ ਕੋਈ ਭੈਣ ਭਰਾ ਸਾਬਤ ਕਰਦੇ ਕਿ ਮੰਡੀ ਤੋਂ ਆਈਆਂ ਜਾਂ ਕਿਸੇ ਵਪਾਰੀ ਕੋਲੋਂ ਲਈਆਂ, ਤੇ ਬਾਈ ਕਹਿੰਦਾ ਦੋਵੇਂ ਵਹਿੜਾਂ ਫ੍ਰੀ ਦੇ ਦੂੰਗਾ। ਲੋਕਲ ਵਹਿੜਾਂ ਲਈਆਂ, ਘਰੋਂ ਵਹਿੜਾਂ ਖਰੀਦੀਆਂ ਦੋਵੇਂ।
ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ, ਸੋਹਣੀ ਜਰਸੀ ਆ, ਕੱਦ ਕਾਠ ਵਾਲੀ, ਤੇ ਸੋਲਾਂ ਸਤਾਰਾਂ ਦੀ ਬਾਈ ਕਹਿੰਦਾ ਗਾਰੰਟੀ ਆ। ਸੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਕੱਲੀ ਕੱਚੀ ਕੱਚੀ ਆ, ਦਿਨ ਡੇਟ ਮੁਤਾਬਕ ਦਸ ਗਿਆਰਾਂ ਬਾਈ ਦਸ ਦਾ ਲੈ ਜੂਗੀ। ਤਿਆਰ ਹੋਈ ਪਚਵੰਜਾ ਸੱਠ ਹਜ਼ਾਰ ਦੀ ਆ। ਅੱਜ ਬਾਈ ਕਹਿੰਦਾ ਸੰਤਾਲੀ ਹਜ਼ਾਰ ਚੋਂ ਮਾਨ ਕਰ ਦੂੰਗਾ। ਵਲ ਢਿੱਲਾਂ ਪਈਆਂ ਬਹੁਤ ਆ, ਬਾਕੀ ਦਿਨ ਹਜੇ ਦਸ ਗਿਆਰਾਂ ਪਏ ਆ।
ਬੰਦ ਬਾਈ।
ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ। ਬਦਾਮੀ ਰੰਗ ਦੀ ਸੋਹਣੀ ਵੱਡੀ ਜਰਸੀ ਆ, ਕੋਈ ਨਿੱਕੀ ਜਿਹੀ ਨਹੀਂ, ਕੋਈ ਹਿਮਾਚਲ ਵਾਲੀ ਨਹੀਂ ਕਿ ਗੋਡੀ ਕੀ ਜਿੱਡੀ ਜਰਸੀ ਹੋਊ। ਪਰਲੀ ਵੈੜ ਦੇ ਬਰਾਬਰ ਹੀ ਕੱਦ ਇਹਦਾ। ਮਾਨ ਤਾਨ ਹੋ ਜੂ ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ। ਦੁੱਧ ਦੀ ਗਾਰੰਟੀ ਆ, ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ, ਲੋਕਲ ਵੱਛੀ ਲਈ ਆ, ਸੰਤਾਲੀ ਹਜ਼ਾਰ ਦੀ ਦੇ ਦੂੰਗਾ। ਦੋ ਨੰਬਰ ਤੇ ਆ ਜਾ।
ਇਹ ਬਈ ਦੂਜਾ ਸੂਆ ਸੂੰਦੀ ਆ, ਇਹ ਆਪਾਂ ਪਿੰਡੋਂ ਵਹਿੜ ਲਈ ਆ ਆਪਣੇ।
ਹੂੰ, ਠੀਕ ਹੈ।
ਇਹਦਾ ਮੰਨਿਆ ਵੀ ਅਠਾਰਾਂ ਕਿਲੋ ਦੁੱਧ ਆਪਾਂ ਨੂੰ ਦੱਸਿਆ ਬੰਦਿਆਂ ਨੇ, ਪਿੰਡੋਂ ਲਈ ਆ ਆਪਣੇ।
ਇਹ ਪਿੰਡੋਂ ਲਈ ਆ,
ਆਪਾਂ ਨੂੰ ਬੰਦੇ ਨੇ ਕਿਹਾ ਵੀ ਭਾਵੇਂ ਅਠਾਰਾਂ ਕਿਲੋ ਦੀ ਗਾਰੰਟੀ ਵੀ ਦੇ ਦੇ, ਤੇ ਆਪਾਂ ਗਾਰੰਟੀ ਵੀ ਲੈ ਲਾਂਗੇ, ਚਵਾ ਕੇ ਵੀ ਦੇ ਦਾਂਗੇ।
ਠੀਕ ਹੈ। ਦਿਨ ਕਿੰਨੇ ਲੈ ਜੂ?
ਦਿਨ ਬਈ ਤਿਆਰ ਹੀ ਆ, ਤਕਰੀਬਨ ਦੋ ਤਿੰਨ ਦਿਨ ਹੀ ਲਊ।
ਦੋਸਤੋ, ਅਠਾਰਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਤੇ ਆਈ ਹੈ, ਤੇ ਬਾਈ ਕਹਿੰਦਾ ਜਿਹਤੋਂ ਲਈ ਆਪਦੇ ਪਿੰਡੋਂ ਹੀ ਲਈ, ਉਹ ਕਹਿੰਦਾ ਭਾਵੇਂ ਗਾਰੰਟੀ ਦੇ ਦੇ ਇਹਦੀ ਅਠਾਰਾਂ ਕਿਲੋ ਦੀ। ਨਹੀਂ ਬਾਈ ਕਹਿੰਦਾ ਇੱਕ ਹੋਰ ਗੱਲ ਆ, ਆਪਾਂ ਦੁੱਧ ਚਵਾ ਕੇ ਦੇ ਦਿਆਂਗੇ। ਮਤਲਬ ਦੋਵਾਂ ਦਿਨਾਂ ਨੂੰ ਹੋ ਰਹੇ ਨੇ ਸੂ ਪੈਣਾ, ਤੇ ਦੁੱਧ ਅਠਾਰਾਂ ਕਿਲੋ ਬਾਈ ਕਹਿੰਦਾ ਮੇਰੇ ਘਰੋਂ ਅਗਲਾ ਸੂਈ ਤੋਂ ਬਾਅਦ ਚੋ ਕੇ ਲੈ ਲੇ। ਐਦੂ ਵੱਧ ਤਸੱਲੀ ਗਾਰੰਟੀ ਤਾਂ ਫਿਰ ਕਿਹਨੇ ਦੇਣੀ ਆ?
ਠੰਡੀ ਸੀਲ ਤਾਂ ਫੁੱਲ ਯਾਰ।
ਹੂੰ, ਆਹ ਵਲ ਢਿੱਲਾਂ ਸਾਰੀਆਂ ਕੱਢ ਕੇ ਸੂਣਾ।
ਬਾਕੀ ਥਾਂ ਤੁਹਾਨੂੰ ਬਹੁਤ ਥਾਂ ਲੈ ਮੁੱਠੀ ਵਾਲਾ ਥਾਂ ਲੱਗਾ।
ਹੂੰ, ਥਣ ਸੋਹਣੇ ਆ, ਵਜਨ ਵਜਨ ਬਹੁਤ ਹੈ, ਚਮਕ ਪਿੰਡੇ 'ਚ ਪੂਰੀ ਆ। ਦੂਜੇ ਸੂਏ ਵਹਿੜ ਸੂੰਦੀ ਆ, ਆਪਦੇ ਪਿੰਡੋਂ ਹੀ ਲਈ ਆ, ਦੋ ਤਿੰਨ ਦਿਨ ਮਸਾਂ ਹੀ ਲਊ। ਇੱਕ ਨੰਬਰ ਦੀ ਸੋਲਾਂ ਸਤਾਰਾਂ ਕਿਲੋ ਦੁੱਧ ਦੀ ਗਾਰੰਟੀ, ਦੋ ਨੰਬਰ ਦੀ ਅਠਾਰਾਂ ਕਿਲੋ ਦੀ ਗਾਰੰਟੀ। ਪਹਿਲਾਂ ਨੇ ਅਠਾਰਾਂ ਦਿੱਤਾ, ਅਠਾਰਾਂ ਕਿਲੋ ਦੁੱਧ ਦੀ ਗਾਰੰਟੀ। ਨਹੀਂ ਕੋਈ ਸੌਦਾ ਕਰ ਲੇ ਜਿੱਦਣ ਸੂ ਪੈਂਦੀ ਹੋਰ ਦੋਵਾਂ ਦਿਨਾਂ ਨੂੰ, ਤੇ ਦੁੱਧ ਚਵਾ ਕੇ ਬਾਈ ਕਹਿੰਦਾ ਅਠਾਰਾਂ ਕਿਲੋ ਦੇ ਦੂ। ਠੋਸ ਨਿੱਗਰ ਹਵਾਨਾ, ਆਏ ਨਾ ਕੋਈ ਮੰਨੇ ਕਿ ਵਿਖਾਵਾ ਜਿਹਾ ਨਹੀਂ ਕਰਦੀ, ਉਹ ਟੁੱਟਮਾ ਲਮਕਮਾ ਹਵਾਨਾ, ਯਾਨੀ ਫਿੱਟ ਫਿੱਟ ਹਵਾਨਾ। ਸਾਰਿਆਂ ਨੂੰ ਪਤਾ ਭੈਣ ਭਰਾਵਾਂ ਨੂੰ, ਗਾਂ ਹੋਵੇ ਮੱਝ ਹੋਵੇ ਬੰਦ ਜੇ ਲੇਵੇ ਵਾਲੀ ਦੁੱਧ ਵੱਧ ਦਿੰਦੀ ਆ। ਹੁਣ ਜਿਹੜੀਆਂ ਫਾਰਮ ਵਾਲੀਆਂ ਪੰਜਾਹ ਪੰਜਾਹ ਸੱਠ ਸੱਠ ਕਿਲੋ ਦੁੱਧ ਦਿੰਦੀਆਂ, ਚਾਲੀ ਚਾਲੀ ਕਿਲੋ ਦੁੱਧ ਦਿੰਦੀਆਂ, ਉਹਨਾਂ ਦੇ ਹਵਾਨੇ ਕਿਤੇ ਕਿੰਨੇ ਕੁ ਹੁੰਦੇ ਆ? ਫਿੱਟ ਫਿੱਟ ਜੇ ਹਵਾਨੇ ਹੁੰਦੇ ਆ, ਤੇ ਕਈਆਂ ਦਾ ਹਵਾਨਾ ਗਿੱਟਿਆਂ 'ਚ ਲਮਕਦਾ ਫਿਰਦਾ ਹੁੰਦਾ, ਵੇਖਣ ਨੂੰ ਐਂ ਲੱਗਦਾ ਜਿਵੇਂ ਪੰਡ ਜਿੱਡਾ ਹਵਾਨਾ ਹੁੰਦਾ, ਪਰ ਦੁੱਧ ਉਹ ਪੰਦਰਾਂ ਪੰਦਰਾਂ ਚੌਦਾਂ ਚੌਦਾਂ ਕਿਲੋ ਮਸਾਂ ਹੀ ਦਿੰਦੀਆਂ। ਇਹ ਗੱਲ ਤੁਹਾਨੂੰ ਤਾਂ ਦੱਸੀ ਹੈ ਕਿ ਲੇਵਾ ਜ਼ਰੂਰ ਬੰਦ ਜਿਹਾ, ਪਰ ਅਠਾਰਾਂ ਕਿਲੋ ਦੁੱਧ ਦੀ ਗਾਰੰਟੀ ਹੈ। ਕੋਈ ਭਾਵੇਂ ਸੂਈ ਤੋਂ ਬਾਅਦ ਲੈ ਜੇ, ਆਪਦੇ ਪਿੰਡੋਂ ਵੱਛੀ ਲਈ ਹੈ, ਵਜਨ ਬਹੁਤ ਹੈ, ਬਾਕੀ ਨਵਾਂ ਹਾਣ ਹੈ, ਦੂਜਾ ਸੂਆ, ਭਾਵੇਂ ਕੋਈ ਸੌਦਾ ਕਰ ਲੇ, ਚੋ ਕੇ ਲੈ ਜੇ। ਥਣ ਹੱਥ ਦੀ ਚਵਾਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਜਾਇਜ਼ ਜਿਹਾ ਮੁੱਲ ਬਾਈ।
ਯਾਰ ਮੁੱਲ ਦਾ ਕਹਿੰਦਾ ਕਿ ਬਈ ਆਪਾਂ ਨਾ ਸਤਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਉਹ ਸੰਤਾਲੀ ਦੀ, ਸਤਵੰਜਾ ਦੀ, ਜੋੜਾ ਕਿੰਨੇ ਦਾ ਜਾਇਜ਼ ਜਿਹਾ?
ਆ ਇਹ ਸਤਵੰਜਾ ਦੀ ਜੋੜਾ ਯਾਰ ਬਾਈ ਉਹ ਪੰਜ ਜੈਸ ਨੋ, ਇਹ ਪਚਵੰਜਾ ਦੇ ਦਾਂਗੇ, ਉਹ ਪੰਤਾਲੀ।
ਹਾਂ ਠੀਕ ਹੈ, ਲੱਖ ਹੋ ਗਿਆ, ਲੱਖ ਜੋ ਛੋੜ ਕਰ ਦੂੰਗਾ।
ਲੱਖ ਹੋ ਗਿਆ। ਹਾਂ ਲੱਖ ਬਾ ਕਰ ਦਾਂਗੇ ਛੋੜ ਬਾਈ, ਆਪਾਂ ਕਹਿੰਦਾ ਭਾਈ ਦੇਣੀ।
ਸਹੀ ਹੈ ਦੋਸਤੋ, ਆਹ ਸੰਤਾਲੀ ਦੀ, ਆਹ ਸਤਵੰਜਾ ਦੀ, ਇਹਦੀ ਸੋਲਾਂ ਸਤਾਰਾਂ ਕਿਲੋ ਦੁੱਧ ਦੀ ਗਾਰੰਟੀ ਆ। ਸੋਹਣੀ ਵੱਡੀ ਜਰਸੀ ਆ, ਇਹਦੀ ਅਠਾਰਾਂ ਕਿਲੋ ਦੀ ਗਾਰੰਟੀ, ਪਹਿਲਾਂ ਨੇ ਅਠਾਰਾਂ ਦਿੱਤਾ, ਅਠਾਰਾਂ ਦੀ ਆਪਣੀ ਗਾਰੰਟੀ ਆ, ਪਿੰਡੋਂ ਲਈ ਆ।
ਇਹਦਾ ਨਾ ਬਾਈ ਜਿੱਦੇ ਸੂਪ ਹੀ ਬੱਚਾ ਮੂਹਰੇ ਹੋਇਆ ਹੋ ਸਕਦਾ ਪਚਵੰਜਾ ਤੋਂ ਵੱਧ ਜੇ, ਕੋਈ ਵੇਚ ਲਿਆ, ਆਪਾਂ ਵੇਚ ਲਈਏ, ਗਾਂਹ ਲਾ ਵੇਚ ਲਏ, ਕੋਈ ਵੇਚ ਲੇ, ਵੈੜ ਪਚਵੰਜਾ ਤੋਂ ਸੱਠ ਹਜ਼ਾਰ ਦੇ ਸੰਨ ਜੀ ਵਿਕਣੀ ਆ।
ਹਾਂ ਵੱਡੀ ਜਰਸੀ। ਹਾਂ
ਚਲ ਆਪਾਂ ਆਏ ਆ ਕੱਚੀ, ਆਪਾਂ ਕੱਚੀ ਆਪਾਂ ਨੂੰ ਭਾਅ ਚਾਹੀਏ, ਆਪਾਂ ਉਹ ਸਾਨੂੰ ਦੇ ਦੇ।
ਹੂੰ ਸਹੀ ਆ।
ਹਾਂ
ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਾਇਜ਼ ਜੇ ਮੁੱਲ ਆ। ਜੇ ਕੋਈ ਜੋੜਾ ਲੈ ਲੈਂਦਾ ਲੱਖ ਦਾ, ਬਾਈ ਕਹਿੰਦਾ ਜੋੜਾ ਦੇ ਦੂੰ। ਸੋਲਾਂ ਸਤਾਰਾਂ ਕਿਲੋ ਦੁੱਧ ਦੀ ਇੱਕ ਨੰਬਰ ਦੀ ਗਾਰੰਟੀ, ਦੋ ਨੰਬਰ ਦੀ ਅਠਾਰਾਂ ਦੀ। ਬਾਕੀ ਹੁਣ ਸਿਆਲ ਆ ਗਏ ਆ, ਰੁੱਤ ਵਧੀਆ ਆ ਗਈ, ਠੰਡ ਦੇ ਦਿਨ ਆ ਗਏ ਆ, ਤੇ ਜੇ ਠੰਡ 'ਚ ਪਸ਼ੂ ਵਧੀਆ ਖੁੱਲ੍ਹਾ ਇੰਨਾ ਦੁੱਧ ਨਹੀਂ ਦਿੰਦਾ, ਫਿਰ ਗਰਮੀ 'ਚ ਥੋੜ੍ਹੀ ਦੇਣਾ। ਬਾਕੀ ਵਹਿੜਾਂ ਸੋਹਣੀਆਂ, ਕੱਦ ਕਾਠ ਵਾਲੀਆਂ, ਲੋਕਲ ਵੱਛੀਆਂ ਖਰੀਦੀਆਂ, ਆਹ ਨਾਲ ਦੇ ਪਿੰਡੋਂ ਖਰੀਦੀ ਆ ਜਰਸੀ, ਘਰੇਲੂ ਵਹਿੜ ਖਰੀਦੀ ਆ, ਤਾਂ ਹੀ ਸੋਲਾਂ ਸਤਾਰਾਂ ਦੀ ਬਾਈ ਗਾਰੰਟੀ ਦਿੰਦਾ। ਆਹ ਪਿੰਡੋਂ ਲਈ ਆ ਤਾਂ ਹੀ ਅਠਾਰਾਂ ਕਿਲੋ ਦੀ ਗਾਰੰਟੀ ਦਿੰਦਾ, ਪਹਿਲਾਂ ਨੇ ਦਿੱਤਾ ਨਹੀਂ। ਆਮ ਵਪਾਰੀ ਭੈਣ ਭਰਾ ਗਾਰੰਟੀ ਨਹੀਂ ਦਿੰਦੇ ਹੁੰਦੇ। ਜੇ ਕੋਈ ਸੂਇਆ ਸਵਾਇਆ ਪਸ਼ੂ ਹੋਵੇ ਫੇਰ ਕਹਿੰਦੇ ਹੁੰਦੇ ਕਿ ਇੰਨਾ ਦੁੱਧ ਜਾਂ ਬੌਲਾ ਤਿਆਰ ਆ, ਅਗਲਾ ਕੰਡੇ ਤੇ ਜੋਖ ਲੇ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੀ ਅਗਲਾ ਗਾਰੰਟੀ ਨਹੀਂ ਦਿੰਦਾ, ਅਗਲਾ ਕਹਿੰਦਾ ਬਈ ਮੇਰਾ ਤਾਂ ਖਰੀਦਿਆ ਹੈਗਾ ਉਹ, ਅਗਲਾ ਆਪਦੀ ਸਮਝ ਨਾਲ ਲੈ ਲੇ। ਪਰ ਇਹ ਬਾਈ ਕਹਿੰਦਾ ਆਪਾਂ ਘਰੇਲੂ ਪਸ਼ੂ ਖਰੀਦੇ ਆ।
ਬਾਈ ਐ ਨਾ ਉਹ ਫੇਰ ਹੁਣ ਕਿਸੇ ਨੇ ਕਹਿਣਾ, ਫੇਰ ਵਿੱਚ ਗੁੱਸਾ ਕਰ ਦੇਣਾ, ਅਗਲਾ ਕਹਿਣਾ ਖਣੀ ਲਾ ਕੇ ਕਹਿੰਦਾ।
ਹਾਂ
ਹੁਣ ਜਿਵੇਂ ਮੰਨ ਕੇ ਆਪਾਂ ਨੂੰ ਯਕੀਨ ਹੋਵੇ, ਅੱਖਾਂ ਸਾਹਮਣੇ ਪਸ਼ੂ, ਉਹਦੀ ਗਾਰੰਟੀ ਲਈ ਜਾਂਦੀ ਹੈ ਨਾ।
ਹਾਂ ਹਾਂ
ਜਿਹੜਾ ਪਸ਼ੂ ਮੰਨ ਲਾ ਆਪਾਂ ਊਂ ਲਿਆ, ਉੱਭੜ ਬੰਦੇ ਤੋਂ ਲਿਆ ਜਾਂ ਮੰਡੀ ਤੋਂ ਲਿਆ, ਉਹਦਾ ਪਤਾ ਨਹੀਂ ਹੁੰਦਾ ਗਾ।
ਹਾਂ
ਹੁਣ ਜਿਹੜਾ ਆਪਣੇ ਯਕੀਨ ਵਾਲੇ ਬੰਦੇ ਤੋਂ ਲਈਆਂ ਵੀ ਆ, ਹੁਣ ਆਪਾਂ ਨੂੰ ਪਤਾ ਵੀ ਇਹ ਦੁੱਧ ਕੱਢਣਗੇ ਤਾਂ ਹੀ ਆਪਾਂ ਕਹੀ ਜਾਂਦੇ ਵੀ ਹਾਂ ਠੀਕ ਆ।
ਸਹੀ ਆ। ਹੂੰ
ਹਾਂ ਆਪਣਾ ਬੰਦਾ ਸੌਦਾ ਕਰ ਲਿਆ, ਬਚਵਾ ਕੇ ਵੀ ਦੇ ਦਾਂਗੇ।
ਹਾਂ ਸਹੀ ਆ।
ਹਾਂ।
ਦੋਸਤੋ ਇਦੂ ਗਾਂਹ ਦਾ ਹੁਣ ਫਿਰ ਰਹਿ ਵੀ ਕੀ ਗਿਆ। ਬਾਈ ਕਹਿੰਦਾ ਆਪਣੇ ਨਾਲ ਕੋਈ ਸੌਦਾ ਕਰ ਲੇ, ਇਹਦਾ ਸੋਲਾਂ ਸਤਾਰਾਂ ਕਿਲੋ ਚਵਾ ਦੂੰ ਜਰਸੀ ਦਾ, ਇਹਦਾ ਅਠਾਰਾਂ ਕਿਲੋ ਚਵਾ ਦੂੰ। ਹੁਣ ਇਦੂ ਅੱਗੇ ਦਾ ਫਿਰ ਰਹਿ ਕੀ ਗਿਆ। ਹੁਣ ਵੀ ਗਾਰੰਟੀ ਆ, ਲੈ ਜੇ ਅਗਲਾ, ਤੇ ਨਹੀਂ ਸੌਦਾ ਕਰ ਲੇ। ਬਾਈ ਕਹਿੰਦਾ ਆਪਾਂ ਸੂਈਆਂ ਤੋਂ ਬਾਅਦ ਚਵਾ ਕੇ ਦੇ ਦਿਆਂਗੇ। ਫੋਨ ਨੰਬਰ ਸਕਰੀਨ ਤੇ ਆ, ਜਿਹਦੀ ਜਿਹੜੀ ਵੀ ਵਹਿੜ ਪਸੰਦ ਆਉਂਦੀ। ਛੋਟੇ ਛੋਟੇ ਜਿਹੇ ਮੁੱਲ ਆ, ਜਿਹੜੇ ਹਿਸਾਬ ਨਾਲ ਇੱਕ ਨੰਬਰ ਦੀ ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ ਆ। ਨਹੀਂ ਕੋਈ ਭੈਣ ਭਰਾ ਸੂਈ ਤੋਂ ਬਾਅਦ ਲੈ ਜੇ ਦੁੱਧ ਕੰਡੇ ਤੇ ਜੋਕ ਕੇ, ਤੇ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਜਰਸੀ ਸੰਤਾਲੀ ਹਜ਼ਾਰ ਦੀ ਕੌਣ ਦਿੰਦਾ? ਜੋੜੇ 'ਚ ਤਾਂ ਇਹ ਪੰਤਾਲੀ ਦੀ ਰਹਿ ਜਾਣੀ ਆ ਤੇ ਪਰਲੀ ਪਚਵੰਜਾ ਦੀ ਰਹਿ ਜਾਣੀ ਹੈ, ਤੇ ਲੱਖ ਬਣਦਾ, ਲੱਖ 'ਚੋਂ ਵੀ ਬਾਈ ਨੇ ਛੋੜ ਕਰ ਦੇਣੀ ਹੈ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।